ਨਮਸਕਾਰ ਦੋਸਤੋ ਮੈਂ ਹਾਸ਼ੋਕ ਤੇ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੋਸਤੋ ਗੱਲ ਕਰਾਂਗੇ ਪਠਾਨਕੋਟ ਦੇ ਹਲਕਾ ਪੋਆ ਦੀ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਅੱਜ ਉਸ ਵੇਲੇ ਵੱਡੀ ਜਿਹੜੀ ਮਜ਼ਬੂਤੀ ਜਿਹੜੀ ਮਿਲਿਆ ਕਾਂਗਰਸ ਪਾਰਟ ਨੂੰ ਵੱਡਾ ਹੰਗਾਰਾ ਮਿਲਿਆ ਆ ਤਸਵੀਰਾਂ ਤੁਹਾਨੂੰ ਪਹਿਲੇ ਦਿਖਾਈਆਂ ਜਿਹੜੀਆਂ ਇਹ ਵੀ ਜਿਹੜੀਆਂ ਤਸਵੀਰਾਂ ਹੈਗੀਆਂ ਯੂਥ ਹੈਗਾ ਜਿਹੜਾ ਕਾਫੀ ਵੱਡੀ ਮਾਤਰਾ ਦੇ ਵਿੱਚ ਕਹਿੰਦੇ ਨੇ 400 ਦੇ ਕਰੀਬ ਜਿਹੜਾ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਆ ਤਸਵੀਰਾਂ ਤੁਹਾਨੂੰ ਦਿਖਾਈਆਂ ਤੇ ਹੁਣ ਲਾਈਵ ਤਸਵੀਰਾਂ ਵੀ ਦਿਖਾਵਾਂਗੇ ਬਣੀ ਅੱਡੀ ਅੱਡਾ ਜਿਹੜਾ ਬਣੀ ਲੋਦੀ ਹੈਗਾ ਕਾਂਗਰਸ ਦਫਤਰ ਸਾਬਕਾ ਵਿਧਾਇਕ ਗਿੰਦਰਪਾਲ ਜੀ ਦਾ ਜਿਨ੍ਹਾਂ ਨੇ ਅੱਜ ਆਪਣੀ ਰੈਹਨਮਾਈ ਦੇ ਵਿੱਚ ਜਿਹੜੇ ਇਹ ਨੌਜਵਾਨ ਸੀਗੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਕਈ ਇਦਾਂ ਦੇ ਨੌਜਵਾਨ ਵੀ ਹੈਗੇ ਜਿਨ੍ਹਾਂ ਨੂੰ ਉਦੇਦਾਰੀ ਵੀ ਦਿੱਤੀ ਗਈ ਆ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਆ ਨਾਲ ਨਾਲ ਕਿਵੇਂ ਲੋਕਾਂ ਦੇ ਵਿੱਚ ਯੂਥ ਦੇ ਵਿੱਚ ਜੋਸ਼ ਹੈਗਾ ਤੇ ਇਹਨਾਂ ਨੇ ਇੱਕੋ ਗੱਲ ਕੀਤੀ ਹੈ ਕਿ ਜਿਹੜੇ ਕਾਂਗਰਸ ਦੇ ਸਾਬਕਾ ਬਧਾਇਕ ਜਗENDER ਪਾਲ ਜੀ ਨੇ ਉਹਨਾਂ ਦੀ ਕਾਰਗੁਜ਼ਾਰੀ ਬਹੁਤ ਵਧੀਆ ਉਹਨਾਂ ਨੂੰ ਲੱਗੀ ਆ ਜਿਸ ਨੂੰ ਦੇਖਦੇ ਉਹਨਾਂ ਨੇ ਜਿਹੜੀ ਇਹ ਜੁਆਇਨਿੰਗ ਕੀਤੀ ਆ ਤੇ ਆਉਣ ਵਾਲੇ ਜਿਹੜੇ 2027 ਦੇ ਜਿਹੜੇ ਇਲੈਕਸ਼ਨ ਆ ਗਿਆ ਉਹਨਾਂ ਦੇ ਵਿੱਚ ਉਹ ਕਹ ਸਕਦੇ ਆ ਕਿ ਜਦੋਂ ਕਿ ਮਿਹਨਤ ਕਰਨਗੇ ਤਾਂ ਕਾਂਗਰਸ ਦੇ ਜਿਹੜੇ ਸਾਬਕਾ ਬਧਾਇਕਾ ਉਹਨੂੰ ਵੱਡੀ ਜੀ ਲੀਡ ਦੇ ਨਾਲ ਜਿਤਾ ਕੇ ਕੈਬਨਿਟ ਦੇ ਵਿੱਚ ਭੇਜਣਗੇ ਗੱਲਬਾਤ ਸੁਣਾਣਿਆ ਯੂਥ ਨਾਲ ਜਿਹੜੀ ਹੋਈ ਆ ਉਹਦੇ ਬਾਅਦ ਜਿਹੜੇ ਸਾਬਕਾ ਬਧਾਇਕ ਅੰਦਰਬਾਲ ਸੀ ਉਹਨਾਂ ਦਾ ਕੀ ਮੇਰਾ ਪਰਿਵਾਰ ਇਹਨਾਂ ਦਾ ਮੈਂ ਧੰਨਵਾਦ ਕਰਦਾ ਮੈਨੂੰ ਨਹੀਂ ਸੀ ਪਤਾ ਕਿ ਇਹ ਕਿੰਨੇ ਬੱਚੇ ਇਕੱਠੇ ਹੋ ਸਕਦੇ ਆ ਜਦੋਂ ਨੂੰ ਇਹ ਰਮੋਂਦਾ ਸੀ ਇਹਨੇ ਬੱਚੇ ਇਕੱਠੇ ਹੋ ਸਕਦੇ ਆ ਨਾ ਕੋ ਪੈਰੈਂਟ ਕਰ ਲਾਂਗਾ ਜਾਂ ਸਕੂਲ ਕਰ ਲਾਂਗਾ ਜੇ ਵੀ ਕਰੋ ਜਿਹੜਾ ਪਰਿਵਾਰ ਵੱਡਾ ਹੋ ਜਾਂਦਾ ਤੇ ਉਹ ਪਰਿਵਾਰ ਹਮੇਸ਼ਾ ਤਰੱਕੀ ਦੇ ਜਾਂਦਾ ਜਿਵੇਂ ਪਰਿਵਾਰ ਤਰੱਕੀ ਦੇ ਜਾਂਦਾ ਹੈ ਸੰਗੋ ਵੀ ਆਪਣਾ ਸੁਭਾਵਿਤ ਰੱਖੀ ਜਾਂਦਾ ਹੈ ਸੁਭਾਵਤ ਰੱਖੀ ਜਾਂਦਾ ਹੈ ਤੇ ਦੇਸ਼ ਤੱਕ ਨਹੀਂ ਜਾਂਦਾ ਪਰ ਜਿੰਨੇ ਵੀ ਮੇਰੇ ਸਾਥੀ ਆਏ ਨੇ ਮੈਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹਦੇ ਤੋਂ ਬਾਅਦ ਇੱਕ ਵੱਡੇ ਲੈਵਲ ਦੇ ਉੱਤੇ ਇੱਕ ਕੋਈ ਸਕੂਲ ਖੁੱਲ੍ਹਾ ਵੱਡਾ ਦੇਖ ਕੇ ਉੱਥੇ ਦਸੰਬਰ ਮਹੀਨੇ ਰੈਲੀ ਦਾ ਕੀਤਾ ਜਾਏਗਾ ਸ਼ਾਇਦ ਉਹਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਉਹ ਵੀ ਇਨਵੋਲਵ ਹੋਏਗਾ ਆਏਗਾ ਜਨवरी ਮੇਰੇ ਬੱਚੇ ਜੂਤ ਵਾਲੇ ਆਏ ਨੇ ਮੈਂ ਇਹਨਾਂ ਦਾ ਦਿলো ਧੰਨਵਾਦ ਕਰਨਾ ਔਰ ਬਾਬੇ ਨਾਨਕ ਤੇ ਮੈਂ ਪ੍ਰਾਰਥਨਾ ਕਰਦਾ ਇਹਨਾਂ ਬੱਚਿਆਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ ਇਹ ਜਨ ਦੁਗਣੀ ਤੇ ਰਾ ਚੌਣੀ ਤੱਕ ਹੀ ਕਰਨ ਇਹ ਮੇਰੀ ਕਾਮਨਾ ਹੈ ਖਾਸ ਸਾਰਗੋਤ ਦੇ ਜਿਹਨੇ ਬੱਚੇ ਆਏ ਨੇ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹਨਾ ਮੰਦਰ ਜਾਓ ਗੁਰਦਵਾਰੇ ਜਾਓ ਪਰ ਆਪਣੇ ਮਾਪਿਆਂ ਦੀ ਸੇਵਾ ਕਰਨਾ ਨਾ ਛੱਡਿਓ ਰੱਬ ਵੀ ਉਸਲੇ ਖੁਸ਼ ਹੁੰਦਾ ਜਿੱਦਾਂ ਸਾਡੀ ਮਾਂ ਖੁਸ਼ ਆ ਸਾਡਾ ਬਾਪੂ ਖੁਸ਼ ਹੋ ਤੇ ਫਿਰ ਸਭ ਕੁਝ ਖੁਸ਼ ਹੋ ਨਾ ਫੇਰ ਆਪਣੇ ਬਦਲਨ ਦਾ ਸਾਰਿਆਂ ਦਾ ਧੰਵਾਦ ਚਾਹੁੰਦਾ। ਪ੍ਰੇਖ ਸਾਹਿਬ ਇੱਕ-ਇੱਕ ਗਰੀ ਗਰੀ ਪਾਰਟੀ ਤੋਂ ਅਲਵਿਦਾ ਕਹਿ ਕੇ ਤੁਹਾਡੇ ਨਾਲ ਜੁੜੇ ਆ। ਉਨ੍ਹਾਂ ਵੀ ਤਦਾਦ ਦੇ ਵਿੱਚ ਹੈ, ਨਗਰਾਂ ਦੀ ਗਿਣਤੀ ਦੇ ਵਿੱਚ ਅੱਜ ਨੌਜਵਾਨਾਂ ਨੇ ਤੁਹਾਡੇ ਇੱਕ ਪਾਰਟੀ ਦਾ ਵੱਲ ਵੜਿਆ ਜੀ। ਦੇਖੋ ਇਹ ਸਾਰੇ ਮੁੰਡੇ ਨਵੇਂ ਪਿਆਰ ਹੋਏ ਨੇ। ਇਹ ਬੋਰਡ ਵੀ ਇਹਨਾਂ ਦਾ ਪਹਿਲਾ ਤਣਾ। ਤੇ ਉਹਨਾਂ ਨੂੰ ਮੈਨੂੰ ਚੰਗਾ ਲੱਗਾ। ਕੋਈ ਇਧਰੋਂ ਮੁੜ ਗਿਆ, ਬੱਚਿਆਂ ਨਾਲ ਕੀ ਹੁੰਦਾ? ਬੱਚਿਆਂ ਨੂੰ ਜਿੱਧਰ ਚੁਆਇਸ ਹੋ ਉਸ ਕੋਲ ਚੱਲ ਜਾਂਦੀ। ਤੇ ਹੋ ਸਕਦਾ ਉਹਨਾਂ ਨੂੰ ਮੇਰਾ ਸੁਭਾਅ ਮੇਰੇ ਕੰਮ ਕਾਜ ਇਹ ਠੀਕ ਲੱਗਿਆ ਜਿੱਧਰ ਆ ਗਿਆ ਨਾਣਾ ਦਾ ਗੱਲ ਕੰਮ ਕਰਦਾ ਤਨਵਾਦ ਕਰਦਾ ਜੀ ਸਾਬ ਕਮੇਟੀ ਦੇ ਜਨਾਬ ਜਿਹੜੇ ਉਹ ਵੀ ਕਹਿੰਦੇ ਨੇ ਕਿ ਮੈਸੇਜ ਜਣਾ ਚਾਹੋ ਕਿ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਨੇ ਇਹ ਤੇ ਕੋਈ ਇਹ ਤਾਂ ਵਿਸ਼ਵਾਸ ਦੀ ਗੱਲ ਹੈ ਦਸੇ ਨੌਜਵਾਨ ਜਿਹੜੇ ਬੱਚੇ ਆ ਨਾ ਉਹ ਜਿੱਧਰ ਚੱਲ ਜਾਂਦੇ ਉਹਦੇ ਚੱਲ ਜਾਂਦੇ ਆ ਸੋਟੇ ਮੁੰਡਾ ਰਾਜੂ ਮੇਰੇ ਹਲਕੇ ਦੇ ਜਸਮਾ ਤੋਂ ਇਹ ਸਾਰਾ ਸ਼ਹਿਰ ਸਤਾ ਇਹਨਾਂ ਨੂੰ ਜੰਦਾ ਇਹਨਾਂ ਬੱਚੇ ਇਕੱਠੇ ਕੀਤੇ ਆ। ਔਰ ਮੇਰਾ ਬੇਟਾ ਗੌਰਵ ਤੇ ਸੁਮੇਤ ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਕੀਤੇ ਨੂੰ ਕਿਹਾ ਯਾਰ ਤੁਸੀਂ ਨਾ ਤਗੜੇ ਹੋ ਕੇ ਨੌਜਵਾਨ ਬੱਚੇ ਜੂ ਕਾਲੇ ਜਿਹੜੇ ਆ ਉਹ ਇਕੱਠੇ ਕਰੋ। ਕਿ ਉਹ ਆਪਣੇ ਡਿਊਟੀ ਦੇ ਰਹੇ ਆ। ਸਾਬ ਨਾਲ ਜੁੜੇ ਨੇ, ਨੌਜਵਾਨ ਜੁੜੇ ਨੇ। ਕੀ ਕਹਿਣਾ ਚਾਹੋਗੇ ਇਸ ਪੱਲ ਦੇ ਉੱਤੇ ਲੋਕਾਂ ਤੋਂ ਮੈਂ ਸਰ ਸਭ ਤੋਂ ਪਹਿਲਾਂ ਆਪਣੇ ਜਿੰਨੇ ਵੀ ਮੇਰੇ ਭਰਾਵਾਂ ਦੇ ਨਾਲ ਦਾ ਦਿਲੋਂ ਧੰਨਵਾਦ ਕਰਦਾ ਔਰ ਐਮਐਲਏ ਸਾਹਿਬ ਜੀ ਦਾ ਧੰਨਵਾਦ ਕਰਦਾ ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਐਮਐਲਏ ਸਾਹਿਬ ਕਰਕੇ ਆਏ ਨਾ ਔਰ 2027 ਦੀ ਇਲੈਕਸ਼ਨ ਦੇ ਵਿੱਚ ਇਹ ਜਿੰਨੀ ਵੀ ਜੂਠਾ ਠੀਕ ਹੈ ਇਹ ਸਾਰੀ ਮੰਤਰੀ ਦੇ ਰੂਪ ਤੇ ਦੇਖਣਾ ਚਾਹੁੰਦੀ ਐਮਐਲਏ ਸਾਹਿਬ ਆਪਾਂ ਸਾਰੇ ਨਾਲ ਖੜੇ ਹਾਂ ਔਰ ਵਾਲੀਆਂ ਚੋਣਾਂ ਨੂੰ ਲੈ ਕੇ ਕਿ ਜੂਠੋਂ ਲੋਕੀ ਕਿ ਚਿਆਰੀਆਂ ਖਿੱਚੀਆਂ ਗਈਆਂ ਨੇ ਅੱਜ ਤੁਹਾਡੇ ਸਾਹਮਣੇ 3-400 350 ਮੁੰਡਾ ਸੀਗਾ ਠੀਕ ਆ ਅਗਲੀ ਰੈਲੀ ਦਸੰਬਰ ਮਹੀਨੇ ਸਰਕਾਰ ਰਹਿਣਾ ਠੀਕ ਆ ਉਹਦੇ ਵਿੱਚ ਘੱਟੋ ਘੱਟ 3-4000 ਮੁੰਡੇ ਦੀ ਜਿੰਨੇ ਵੀ ਨਵੀਂ ਜੂਤ ਹੈਗੀ ਆ ਸਾਰੀ ਨਾਮ ਨਾਲ ਐਮਐਲਏ ਸਾਹਿਬ